ਰਾਤ ਨੂੰ ਪਹੁੰਚੇ ਆ ਬਾਈ ਪਿੱਛੇ, ਵਲੌਗ ਕਰਦੇ ਆ ਸਟਾਰਟ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਤੇ ਆਪਾਂ ਰਾਤ ਨੂੰ ਤਾਂ ਆਏ ਆ ਕਿਉਂਕਿ ਆਂਡਿਆਂ ਦੀ ਕਰਨੀ ਹੈ Candling. ਦਿਨ 'ਚ ਫਿਰ ਪਤਾ ਨਹੀਂ ਲੱਗਦਾ, ਬਾਕੀ ਵਲੌਗ ਦਿਨ 'ਚ ਬਣਾ ਲਾਂਗੇ। ਆਂਡਿਆਂ ਦੀ Candling ਕਰ ਲਈਏ ਵੀ ਬੱਚੇ ਬਣੇ ਆ ਟਰਕੀ ਦੇ ਯਾਰ ਮੁਰਗੀ ਦੇ ਕਿ ਨਹੀਂ। ਲੈ ਵੀ ਜੱਸੇ, ਦੇਖ ਫਿਰ ਇੱਕ ਇੱਕ ਆਂਡਾ ਚੱਕ ਕੇ ਕਿਵੇਂ ਨੇ।
ਮੁਰਗੀ ਜਾ ਕੇ ਉੱਪਰ ਰੱਖ ਲੈਣੀ ਹੈ।
ਹੈਂ?
ਮੁਰਗੀ ਉੱਪਰ ਰੱਖ ਲੈਣੀ ਜਾ ਕੇ।
ਮੁਰਗੀ ਨੂੰ ਨਾ ਇੱਕ ਅੱਧਾ ਚੱਕ ਲਾ ਪਹਿਲਾਂ ਆਂਡਾ, ਫਿਰ ਆਪਾਂ ਉਸ ਹਿਸਾਬ ਨਾਲ ਦੇਖ ਲੈਂਦੇ ਆ। ਲੈ, ਦੇਖੋ, ਹਾਂ, ਖਰਾਬ ਹੈ, ਖਰਾਬ ਹੈ। ਰੱਖੀ ਚੱਲ ਜਿਹੜੇ ਖਰਾਬ ਨੇ ਉੱਪਰ, ਉੱਪਰ, ਨਾ ਨਾ, ਉੱਪਰ, ਉੱਪਰ, ਇਹਦੇ ਉੱਪਰ ਆ, ਇੱਥੋਂ ਤਾਂ ਗਿਰ ਜਾਣਗੇ ਕਿਤੇ, ਸਾਰੇ ਹੀ ਨਾ ਖਰਾਬ ਹੋਣ ਸਾਲੇ, ਹਨਾ?
ਦੰਦੀ ਵੱਢਦੇ ਨੇ, ਉੱਪਰ ਰੱਖ।
ਹੂੰ।
ਦੰਦੀ ਵੱਢਦੀ।
ਦੰਦੀ ਵੱਢੂਗੀ ਐ ਤਾਂ। ਦੇਖ ਇੱਕ ਅੱਧਾ ਹੋਰ। ਇਹ ਵੀ ਖਰਾਬ ਹੈ? ਨਹੀਂ, ਇਹ ਸਹੀ ਲੱਗਦਾ ਮੈਨੂੰ। ਕਿ ਖਰਾਬ ਹੈ?
ਪਤਾ ਨਹੀਂ, ਖਾਲੀ ਆ।
ਖਾਲੀ ਹੈ। ਚੱਲ ਇਹਨੇ ਰੱਖ ਇਹਨੂੰ ਵੀ ਉੱਪਰ। ਹੋਰ ਦੇਖ ਕੋਈ ਗਰਮ ਜਿਹਾ ਥੱਲੋਂ, ਕਿਤੇ ਪੁਰਾਣੇ ਆਂਡਿਆਂ ਦਾ ਚੱਕਰ ਤਾਂ ਨਹੀਂ ਪੈ ਗਿਆ? ਆਹ ਸਹੀ ਹੈ ਨਾ, ਆਹ ਪੂਰਾ ਸਹੀ ਹੈ। ਲੈ, ਆਹ ਦੇ, ਹਾਂ, ਉਹਦੇ ਬਣਿਆ ਹੋਇਆ। ਦੇਖੋ, ਆਂਡਾ ਐਨ ਦਿਖਦਾ ਨਾ ਅਲੱਗ। ਦੇਖੋ, ਇਹ ਸਹੀ ਹੈ।
ਇੱਧਰੋਂ ਨਹੀਂ ਦਿਖਦਾ ਹੈਗਾ, ਇੱਧਰੋਂ।
ਹਾਂ, ਇਹ ਸਹੀ ਹੈ। ਰੱਖ ਦੇ। ਟਿਕਾਣੇ ਰੱਖੀਂ ਜੱਸੇ। ਆਹ ਵੀ ਸਹੀ ਹੈ।
ਇਹ ਵੀ ਓਕੇ।
ਹਾਂ, ਇਹ ਵੀ ਓਕੇ ਆ ਓਏ। ਰੱਖ ਦੇ ਇਹਨੂੰ ਵੀ। ਚਲੋ ਬਾਈ, ਇਹਨੇ ਕਰ ਲਈਏ ਚੈੱਕ।
ਉਹ ਵੀ ਸਹੀ ਹੈ।
ਤਿੰਨ ਹੋ ਗਏ ਸਹੀ, ਤਿੰਨ ਸਹੀ ਨੇ। ਚੈੱਕ ਕਰ ਲੈ ਵੀ 14 ਤੇ ਮੇਰੇ ਹਿਸਾਬ ਨਾਲ, ਪਤਾ ਨਹੀਂ 12।
13।
13 ਦੇ ਜੀ ਚੋਂ 11 ਸਹੀ ਨੇ ਆਂਡੇ ਤੇ ਦੋ ਥੋੜੇ ਜਿਹੇ ਖਰਾਬ ਨੇ। ਬਿਠਾ ਦੇ ਇਹਨੂੰ ਮੁਰਗੀ ਨੂੰ। ਹੁਣ ਟਰਕੀ ਵਾਲੇ ਕਰ ਲਈਏ ਚੈੱਕ।
ਆ ਬੜੀ ਬਹੁਤ।
ਹੈਂ, ਟਿਕਦੀ ਨਹੀਂ ਤੂੰ। ਓਏ, ਭੰਨ ਨਾ ਦਵੇ। ਬਹਿ ਜੂਗੀ ਆਪੇ? ਬਹਿ ਗਈ, ਬਹਿ ਗਈ, ਬਹਿ ਗਈ। ਉਹ ਸਾਲੀ ਭੰਨ ਨਾ ਦਵੇ ਆਂਡੇ।
ਆ ਜਾ ਟਰਕੀ ਵਾਲੀਏ। 3, 6, 4, 10, 12 ਅੰਡੇ ਨੇ ਟਰਕੀ ਦੇ ਇਹਦੇ ਥੱਲੇ। ਟਰਕੀ ਦੇ ਅੰਡਿਆਂ ਦੀ Candling ਕਰਨੀ ਹੈ। ਖਰਾਬ ਹੈ ਨਾ, ਪਰ ਇਹ ਬਣਿਆ ਹੈ, ਬਣਿਆ ਹੈ, ਬਣਿਆ ਹੈ, ਕਿਉਂਕਿ ਇਹ ਉਹ ਨੇ ਨਾ ਲੇਟ ਨਿਕਲਣੇ ਨੇ।
ਨਹੀਂ ਹੈਗੇ। ਵੱਧ ਦੇ ਨਾਲ ਨਹੀਂ।
ਇਹ ਵੀ ਬਣਿਆ ਹੋਇਆ। ਚਲੋ ਬਾਈ, ਇਹਨਾਂ ਦੀ ਵੀ ਕਰ ਲਈਏ Candling, ਠੀਕ ਹੈ। ਇਹ ਖਰਾਬ ਹੈ। ਇਹ 'ਚ ਬਾਈ ਸਾਨੂੰ 6 ਸਹੀ ਲੱਗੇ ਨੇ, ਬਾਕੀ 3 ਦਾ ਅੱਧ ਵਿਚਾਲਾ ਜਿਹਾ ਲੱਗਿਆ। ਚਲੋ ਟਰਕੀਆਂ ਦੇ ਤਾਂ 3-4 ਵੀ ਨਿਕਲੇ ਹੁਣ ਬਹੁਤ ਨੇ। ਓਏ ਹੋਏ, ਹੌਲੀ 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 ਹੌਲੀ। ਚਲੋ ਬਾਈ, ਬਾਕੀ ਸਵੇਰੇ ਕੰਟੀਨਿਊ ਕਰਾਂਗੇ ਵਲੌਗ। ਤੇ ਛੱਡੇ ਹੋਏ ਆ ਬਾਈ 5 ਕਬੂਤਰ। ਲਾਈਨ ਵਾਲਾ ਆ ਜਾਂਦਾ ਤੇ ਉਹਦੇ ਗੁਲਾਬੀ ਕੱਛ ਵਾਲਾ ਵੀ ਨਾਲੇ ਜਾਂਦਾ। ਹੋਰ ਇੱਧਰ ਨਿਗਾਹ ਮਰਾਉਣਾ ਮੈਂ ਤੁਹਾਡੀ। ਇੱਕ ਬਸ ਥੱਲੇ ਫਿਰਦਾ ਨੀਲੀ ਬੋਤਲ ਵਾਲਾ ਆ ਫਿਰਦਾ। ਇਹ ਸਹੀ ਫਿਰਦਾ, ਇੰਨਾ ਕਿ ਉੱਚਾ ਉੱਡਦਾ ਇਹ। ਤੇ ਆਹ ਤਾਂ ਕਿਸੇ ਹੋਰ ਦਾ, ਆ ਵੀ ਹੋਰ ਦਾ ਹੀ ਆ। ਆਪਣੇ ਵਾਲਾ ਕਿੱਥੇ ਗਿਆ? ਨੀਲੀ ਕਿੱਥੇ ਗਈ? ਤੇ ਮਿੰਨੀ ਸ਼ੇਰ ਆ ਫਿਰਦਾ ਆਪਣਾ। ਨੀਲੀ ਆ ਗਈ, ਨੀਲੀ ਆ ਆਉਂਦੀ ਹੈ ਨੀਲੀ। ਉਹ ਫਿਰਦਾ ਗੁਲਾਬੀ ਕੱਛ ਵਾਲਾ, ਠੀਕ ਹੈ। ਆਹ ਪਤਾ ਨਹੀਂ ਕਿਹਦਾ। ਤੇ ਹਰੀਆਂ ਲਾਈਨਾਂ ਵਾਲਾ ਆਓ ਆ ਗਿਆ, ਆਹ ਕਬੂਤਰ ਦੇ ਮੂਹਰੇ। ਤੇ ਆਪਾਂ ਨੇ ਅੱਜ ਉਡਾਏ ਆ 7:30 ਵਜੇ ਕਬੂਤਰ। ਨਾਲ ਦੇ ਪਿੰਡ ਬਾਜੀ ਸੀ, ਕਿਉਂਕਿ ਪਿੰਡ ਮੁੰਡੇ ਦੀ ਡੈਥ ਹੋਣ ਕਰਕੇ ਅਸੀਂ ਬਾਜੀ ਬੂਜੀ ਤੇ ਗਏ ਨਹੀਂ, ਠੀਕ ਆ। ਔਰ ਹਾਂ ਵੀ ਘੁੰਮ ਲਾ, ਘੁੰਮ ਲਾ। ਤੇ ਚਲੋ ਕੋਈ ਨਾ, ਉੜਨ ਦੋ ਇਹਨੇ, ਬਾਕੀ ਕੰਮਕਾਰ ਕਰੀਏ ਖਤਮ। ਬਾਜੀ ਸਿਰਫ ਤੁਹਾਨੂੰ ਮੈਂ ਦੱਸਾਂ, ਜਿਹੜਾ ਆਪਣਾ ਗੁਰਦੁਆਰਾ ਸਾਹਿਬ ਹੈ ਆਹ ਮੰਨ ਲਾ, ਇਹਦੇ ਨਾਲੇ ਆਪਣੇ ਖੇਤਾਂ ਦੇ ਨਾਲੇ ਬਾਜੀ ਆ। ਤੁਹਾਨੂੰ ਦਿਖਾਊਂਗਾ ਮੈਂ ਕਬੂਤਰ ਉੱਡਦੇ ਉੱਥੇ। ਤੇ ਆ ਗਏ ਬਾਈ ਬੈਰੀ। ਇਹ ਆ ਦੇਖ, ਆਹ ਜਾਂਦੀ ਹੈ ਵੀਰੇ।
ਇਹ ਤੇ ਕਿੰਨੀ ਤੇਜ਼ ਜਾਂਦੀ ਹੈ।
ਹਾਂ, ਫੁੱਲ ਤੇਜ਼ ਹੈ ਇਹ। ਨਾ ਬਚ ਗਿਆ, ਬਚ ਗਿਆ, ਬਚ ਗਿਆ।
ਮੁੜੇ ਹੀ ਫੇਰ।
ਮੁੜਿਆ ਹੀ, ਉਹ ਮੁੜਿਆ ਹੀ।
ਹੂੰ।
ਦੇਖੋ, ਉਹ ਇਹਦੇ ਉੱਪਰ ਇਹ ਉਹਦੇ ਪੈਂਦੀ ਆ ਓਏ।
ਮੱਕੜੇ ਨੂੰ ਪੈਂਦੀ ਵਾਲੀ।
ਹਾਂ, ਕਬੂਤਰਾਂ ਨੂੰ ਵੀ ਪਊਏ ਫਿਰ।
ਹੂੰ।
ਆਹ ਦੇਖ, ਆਹ ਦੇਖ, ਸਾਲੀ ਉਹਨੂੰ ਪੈਂਦੀ ਐ, ਜਾਂ ਤਾਂ ਉਹਨੂੰ ਭਜਾਉਂਦੀ ਹੋਣੀ ਹੈ ਨਾ।
ਹੂੰ, ਇਹ ਤੇ
ਤੇ ਕਬੂਤਰ ਇੱਕ ਆਹ ਉੜਦਾ ਬਾਈ, ਤੇ ਤੁਹਾਨੂੰ ਹੋਰ ਦਿਖਾਉਣਾ ਮੈਂ। ਆਹ ਉੜਦਾ ਨੀਲੀ ਬੋਤਲ ਵਾਲਾ।
ਉਹ ਛੱਡ ਕੇ ਆਉਂਦੀ।
ਓਏ ਮਿੱਤਰੋ, ਪਹੁੰਚ ਗਏ ਘਰੇ। ਕਬੂਤਰ ਤੁਹਾਨੂੰ ਦਿਖਾ ਦੇਵਾਂ, ਹਰੀਆਂ ਲਾਈਨਾਂ ਵਾਲਾ ਤਾਂ ਹੋ ਜਾਂਦਾ। ਕਿੱਧਰ ਗਿਆ? ਖੜ ਜਾਓ ਇੱਕ ਮਿੰਟ। ਤੇ ਬੋਤਲ ਵਾਲਾ ਆ ਫਿਰਦਾ, ਡੰਡੇ ਡੂਸੇ ਵਾਲਾ ਆ ਫਿਰਦਾ। ਵਜਾ ਦੇਖੋ ਕਿਆ ਕਰਦਾ।
ਹਰੀਆਂ ਲਾਈਨਾਂ ਵਾਲਾ ਇੱਧਰ ਨੂੰ ਗਿਆ ਹੋਇਆ। ਨੀਲੀ ਨਹੀਂ ਦਿਖੀ, ਨੀਲੀ ਤੇ ਚੱਪ ਉਹ ਨਹੀਂ ਦਿਖੇ। Time ਹੋ ਗਿਆ 1:11, 1:11 ਹੋ ਗਏ ਮੇਰੇ ਹਿਸਾਬ ਨਾਲ। ਬਾਜੀ ਚ ਆਹ ਕਿਵੇਂ ਕਿੰਨੀ ਤੇਜ਼ ਜਾਂਦਾ ਓਏ। ਆਹ ਪਤਾ ਨਹੀਂ ਕਿਹਦਾ। ਟਾਂਗੀਆਂ ਖੜੀਆਂ ਕਰੀਆਂ ਹੋਈਆਂ, ਹੁਣ ਆ ਜਾਣਗੇ ਆਪੇ। ਤੇ ਆ ਗਏ ਤਿੰਨੇ, ਆ ਹੋ ਗਏ ਇਕੱਠੇ। ਇੱਕ ਰਹਿ ਗਿਆ ਬਸ ਹੁਣ ਨੀਲੀ। ਨੀਲੀ ਦਾ ਨਹੀਂ ਕੁਛ ਪਤਾ ਲੱਗ ਰਿਹਾ ਕਿੱਥੇ ਆ, ਜ਼ਿਆਦਾ ਉੱਚੀ ਖੜੀ ਹੋਊ। ਦੇਖਦੇ ਆ, ਚਲੋ ਕੋਈ ਗੱਲ ਨਹੀਂ, ਇਹਨੇ ਇਹਨਾਂ ਦਾ ਦਾਣਾ ਪਾਣੀ ਨਿਬੇੜੀਏ। ਨੀਲੀ ਵੀ ਆ ਗਈ ਬਈ, ਆਹ ਫਿਰਦੀ ਆ, ਵੱਢਦੀ ਉਹ ਫਿਰਦੀ ਆ। ਆ ਵੀ ਉੱਚੇ ਚਲੇ ਗਏ। ਆ ਜਾਂਦੀ ਆ ਨੀਲੀ, ਕਿੱਥੇ ਗਈ? ਆ ਗਈ, ਆ ਗਈ। ਤੇ ਬੱਚੇ ਚੈੱਕ ਕਰ ਲਈਏ, ਓਕੇ ਨੇ ਉਦਣ ਵਾਲੇ। ਹਾਂ ਬਈ, ਕਾਇਮ ਹੋ? ਆਹ ਦੇਖੋ ਤਾਂ ਬੱਚਾ ਲਾਲ ਸਿਰਾ, ਦੂਜਾ ਉਹ ਬੈਠਾ, ਤੀਜਾ ਲਾਲ ਸਿਰਾ ਵੀ ਸੈੱਟ ਹੋ ਗਿਆ। ਉਹਦੇ ਵੀ ਆ ਗਏ ਖੰਭ ਜੇ, ਦਾਣੇ ਪਾਤੇ ਇਹਨਾਂ ਨੂੰ, ਪਾਣੀ ਵੀ ਪਾਤਾ, ਇਹਨਾਂ ਦਾ ਵੀ ਕੰਮ ਨਿਬੜਿਆ। ਔਰ ਕਬੂਤਰ ਆਹ ਦੇਖੋ ਕਿੱਥੇ ਬਣ ਬਣ ਖੜਦਾ ਬੋਤਲ ਵਾਲਾ। ਆ ਜਾਂਦੀ ਹੈ ਨੀਲੀ। ਬਸ ਹਰੀਆਂ ਲਾਈਨਾਂ ਵਾਲਾ ਹੀ ਨਹੀਂ ਦੁਬਾਰਾ ਦਿਖਿਆ ਹੁਣ, ਬਾਕੀ ਤਾਂ ਸਾਰੇ ਓਕੇ ਨੇ। ਚਲੋ ਕੋਈ ਨਹੀਂ, ਦੇਖਦੇ ਆ। ਮਿੱਤਰੋ, ਇੱਧਰਲੇ ਬੱਚਿਆਂ ਤੇ ਨਿਗਾਹ ਮਾਰ ਲਈ ਇੱਕ ਵਾਰੀ, ਤੇ ਫਿਰ ਆਪਾਂ ਬੱਚੇ ਖੁੱਲੀ ਟਾਂਗੀ ਤੇ ਬਿਠਾਉਣੇ ਆ। ਟਾਂਗੀ ਲੱਭ ਨਹੀਂ ਰਹੀ ਹਲੇ, ਟਾਂਗੀ ਉੱਥੋਂ ਪਤਾ ਨਹੀਂ ਕਿੱਥੇ ਰੱਖਤੀ ਕਿੱਥੇ ਨਹੀਂ। ਚਲੋ ਦੇਖਦੇ ਹਾਂ, ਨਹੀਂ ਫਿਰ ਜਾਲ 'ਚ ਪਾ ਦਾਂਗੇ ਬੱਚੇ। ਆਹ ਤਾਂ ਕਾਇਮ ਹੈ, ਪੂਰਾ ਵਧੀਆ ਪਲ ਰਿਹਾ। ਆਹ ਦੇਖੋ, ਆ ਵੀ ਵਧੀਆ ਪਲ ਰਿਹਾ, ਉਹ ਵੀ ਵਧੀਆ ਪਲ ਰਹੇ ਨੇ। ਆ ਵੀ ਕਾਇਮ ਨੇ ਪੂਰੇ ਦੋਨੇ। ਬਾਕੀ ਆਂਡੇ ਲਾਲ ਸਿਰੀ ਰੱਖ ਰਹੀ ਹੈ ਤੂੰ? ਹਾਂ ਭਾਈ ਸਾਹਿਬ, ਆਂਡਾ ਰੱਖਿਆ ਹੈ, ਕਿੰਨੋਂ ਬੈਠੀ ਹੈ। ਆ ਤਾਂ ਓਕੇ ਯਾਰ ਰਿਪੋਰਟਾਂ। ਉਹ ਵੀ ਹੋ ਗਏ ਕਾਇਮ ਬਾਈ ਦੋਨੇ। ਉਹ ਤੂੰ ਚੱਲ ਟਿੱਡਿਆ ਜਾ ਸਾਲਿਆ, ਅੰਦਰ ਚੱਲ। ਬਾਕੀ ਦਾ ਕੰਮ ਸੈੱਟ ਹੈ। ਚਲੋ ਟਾਂਗੀ ਦਾ ਹੀਲਾ ਕਰਕੇ ਬੱਚੇ ਬਿਠਾਈਏ। ਹੈ ਨਹੀਂ ਯਾਰ, ਕੌਣ ਲੈ ਗਿਆ ਫਿਰ? ਆ ਵੀ ਨਵਾਂ ਬੱਚਾ ਹੈ ਬਾਈ, ਇਹਨੂੰ ਵੀ ਹੁਣ ਲੱਗ ਜੀਏ ਪਾਉਣ ਟਾਂਗੀ ਤੇ। ਤੇ ਇਹ ਜਿਹੜਾ ਬੱਚਾ 4 ਦਿਨ ਮਗਰੋਂ ਆਇਆ, ਉਹਦਾ ਭਾਈ ਆ ਸਕਾ। ਹਾਂ ਹਾਂ, ਆ ਫੜ ਲਾ। ਹਾਂ, ਇਹ ਰੰਗ ਵਾਲਾ ਇੱਕ ਜਿਹੜਾ ਜਮਾਂ ਹੀ ਖੂੰਜੇ 'ਚ ਲੱਗਿਆ ਬੈਠਾ ਉਹਦੇ ਭਾਊ, ਉਹ ਤੇਰੀ, ਜਿਹੜਾ ਜਮਾਂ ਹੀ ਖੂੰਜੇ 'ਚ ਲੱਗਿਆ ਬੈਠਾ ਉਹ ਥੱਲੇ, ਥੱਲੇ, ਥੱਲੇ ਵਾਲੇ ਖੂੰਜੇ 'ਚ। ਹਾਂ, ਇਹ ਵੀ ਨਵਾਂ ਬੱਚਾ। ਓਕੇ, ਆ ਜਾ, ਆ ਜਾ ਬਸ। ਚੱਲ ਆ ਜਾ ਬਈ, ਆ ਜਾ। ਇਹ ਪਾਣੀ ਪਾਤਾ ਤਾ ਇਹਨਾਂ ਨੂੰ?
ਹਾਂ।
ਲਾ ਦੇ। ਖੜ ਜਾ, ਇਹਨੂੰ ਫੜ, ਮੈਂ ਕੀਲ ਜਿਹਾ ਲੱਭਦਾ ਇਹਦਾ। ਇੱਕ ਬੱਚਾ ਉਧਰੋਂ ਪਾਉਣਾ ਆਪਾਂ ਨੇ, ਇੱਕ ਮਿੰਟ। ਹਾਂ, ਇਹ ਵੀ ਨਵਾਂ ਬੱਚਾ। ਦੇਖੀ, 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 ਦੇਖੀ। ਚੁਸਤ ਬਹੁਤ ਆ ਸਾਲਾ। ਹਾਂ, ਬਸ ਠੀਕ। ਉਹ ਖੜ ਜਾਓ ਸਾਲਿਓ, ਬਾਹਰ ਨਾ ਨਿਕਲ ਜਿਓ ਮੁੜ ਕੇ, ਪਤਾ ਵੀ ਨਹੀਂ।
ਦੇਖੋ ਇਹਦਾ।
ਹਾਂ, ਇਹਦਾ ਇੱਕੇ ਬੱਚਾ। ਆ ਜਾ, ਆ ਜਾ, ਲਿਆ।
ਨੀਲਾ ਬਣ ਗਿਆ ਨਾ।
ਹਾਂ, ਲਿਆ, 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 ਲਿਆ। ਇਹਨੂੰ ਛੱਡ ਵਿੱਚ। ਚੱਲ ਬਾਹਰ ਨੂੰ ਨੱਠ ਲੈ। ਅੱਜ ਇਹਦੇ ਨਾਲੇ ਸਾਰਦੇ ਆ। ਸਾਲੀ ਛਤਰੀ ਗਈ ਕਿੱਥੇ ਵੀ?
ਇੱਧਰ ਹੈ ਨਹੀਂ, ਮੱਝ ਵੀ ਲਿਖਿਆ ਵੜੀ ਆ। ਮੋਟਾ ਜੀ ਸੰਗਲ।
ਮੋਟਾ ਹੈ। ਚੱਲ ਬਾਹਰ ਕੱਢ ਲਿਆ, ਲੈ ਨਟ ਫੜਾ ਦੇ ਤੂੰ ਮੈਨੂੰ। ਉਹ ਰਹਿਣ ਦੇ, ਆ ਨਟ, ਆ ਟੋਪੀ ਫੜਾ। ਪੂਰੇ ਉੱਚੇ ਕਰ ਦੇਣੇ ਹੁਣ ਜਾਲ 'ਚ। ਕੱਲ ਨੂੰ ਖੁੱਲੀ ਟਾਂਗੀ ਤੇ ਬਿਠਾ ਲਾਂਗੇ ਇਹਨਾਂ ਨੂੰ। ਹੁਣ ਤਾਂ ਪੂਰਾ ਉੱਚਾ, ਇਹ ਤੋਂ ਵੱਧ ਤਾਂ ਕਿਆ ਹੋਣਾ ਹੁਣ। ਚੱਲ ਓਕੇ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਜਾਲੇ ਭਾਰਾ, ਕੋਈ ਨਹੀਂ।
ਦੋ ਮਾਰਦਾ ਪਤਾ ਨਾ।
ਹਾਂ, ਕੋਈ ਨਹੀਂ, ਕੋਈ ਨਹੀਂ, ਕੁਝ ਨਹੀਂ ਹੁੰਦਾ। ਓਕੇ ਰਿਪੋਰਟ। ਨਹੀਂ ਨਹੀਂ, ਝੋਲ ਤਾਂ ਉੱਪਰੋਂ ਮਾਰਦਾ। ਆ ਜਾ, ਚੱਲ ਚੱਲ ਚੱਲ, ਫੜ ਲੈ, ਫੜ ਲੈ। ਹਾਂ, ਇਹ ਚਾਲ ਲਾ ਦੇ ਟਾਕੀ।
ਪਤਾ ਲੱਗੀ ਫੜਦੀ ਆ ਇਹ।
ਓਕੇ ਰਿਪੋਰਟ। ਹੁਣ ਮੈਂ ਕੋਠੇ ਤੇ ਜਾਣਾ, ਦਾਣਾ ਪਾਣੀ ਜਿਹਾ ਪਾਇਆ ਮੈਂ। ਕੋਠੇ ਤੇ ਪਹੁੰਚ ਗਏ ਬਈ। ਤਿੰਨ ਕਬੂਤਰ ਕਰ ਲਏ ਅੰਦਰ, ਗੁਲਾਬੀ ਕੱਛ, ਡੰਡਾ ਟੂਸਾ, ਨੀਲੀ ਤੇ ਬੋਤਲ ਵਾਲਾ ਫੇਰ ਉੱਡ ਗਿਆ ਤਾਂ ਆ ਜਾਂਦਾ, ਕੋਈ ਨਹੀਂ, ਆ ਜਾਊਗਾ। ਹਰੀਆਂ ਲਾਈਨਾਂ ਵਾਲਾ ਆਪਾਂ ਉਡਾਇਆ ਨਹੀਂ ਤਾਂ ਅੱਜ। ਉਹ ਜੱਸੂ ਨੇ ਇਹੋ ਜਿਹਾ ਭੁਲੇਖਾ ਪਾਇਆ, ਮੈਂ ਉਹਨੂੰ ਕਹਿ ਕੇ ਭੇਜਿਆ ਤਾਂ ਉਹਨੇ ਉਡਾਇਆ ਪਤਾ ਨਹੀਂ। ਮੈਂ ਬਾਅਦ ਚ ਪੁੱਛਿਆ, ਮੈਂ ਕਿਹਾ ਕਬੂਤਰ ਭੱਜ ਤਾਂ ਨਹੀਂ ਗਿਆ? ਕਹਿੰਦਾ ਨਹੀਂ, ਮੈਂ ਤਾਂ ਉਡਾਈ 4 ਤੇ। ਤੇ ਬਾਈ 1 ਵੱਜ ਕੇ 15 ਕੁ ਮਿੰਟ ਤੇ ਬੈਠ ਗਏ ਮੇਰੇ ਹਿਸਾਬ ਨਾਲ, ਕਿਉਂਕਿ ਆਪਾਂ 1:11 ਤੇ ਚੈੱਕ ਕਰੇ ਤੇ ਜਦ ਤੋਂ ਬਾਅਦ ਬੈਠ ਕੇ 5-10 ਮਿੰਟ ਹੋਰ ਉੱਡ ਲਏ ਹੋਣਗੇ। ਚੱਲ ਹਾਂ, ਖੋਲਦਾ ਮੁੰਡਾ। ਹਾਂ ਬਾਈ, ਓਕੇ ਹੈ। ਦਾਣੇ ਪਾਏ ਹੋਏ ਨੇ, ਪਾਣੀ ਪਾ ਦਿੰਦਾ। ਆਹ ਕਿਹੜੇ ਮੂਰਖ ਨੇ ਅੰਦਰ ਰੱਖੇ ਆ ਪਤਾ ਨਹੀਂ। ਓਕੇ ਆ ਮਿੱਤਰੋ, ਦੋਨੇ ਪਾਸੇ ਦਾਣਾ ਪਾਣੀ ਡਨ ਹੈ। ਇੱਧਰ ਵੀ ਆ ਗਏ ਕਬੂਤਰ, ਖਾਣ ਲੱਗ ਗਏ। ਓਕੇ ਰਿਪੋਰਟ। ਤੇ ਬਸ ਹੁਣ ਇੱਕ ਰਹਿ ਗਿਆ ਕਬੂਤਰ, ਆ ਜਾਵੇ, ਇਹਨੂੰ ਵੀ ਆਪਾਂ ਟਾਂਗੀ ਤੇ ਆ ਕੇ ਫਿਰ ਬੰਦ ਕਰ ਦਈਏ, ਦਾਣਾ ਪਾਣੀ ਖਾ ਲੂਗਾ। ਕਿੱਥੇ ਗਿਆ? ਆ ਆਉਂਦਾ ਨੀਲੀ ਬੋਤਲ ਵਾਲਾ। ਆ ਜਾ, ਆ ਜਾ ਪੁੱਤਰਾ, ਕਰੀਏ ਬੰਦ ਤੈਨੂੰ ਵੀ ਫਿਰ। ਆ ਗਿਆ ਵੀ ਮਿੱਤਰੋ ਕਬੂਤਰ ਤੇ ਐਨ ਮੁੱਕਿਆ ਪਿਆ। ਚਲੋ ਮੈਂ ਕਰ ਦਵਾਂ ਇੱਕ ਵਾਰੀ ਬੰਦ ਇਹਨੂੰ। ਤਾਂ ਬਾਈ ਬੰਦ ਮਸਾਂ ਹੀ ਹੋਇਆ।
ਆ ਬੈਠਾ ਹੈ। ਮੁੱਕਿਆ ਪਿਆ ਜਮਾਂ ਹੀ ਲੈ। ਦੇਖੋ ਲੈ। ਕੋਈ ਨਹੀਂ, ਕੋਈ ਨਹੀਂ, ਲੈ ਲਾ ਦਮ 2 ਮਿੰਟ। ਠੀਕ ਹੈ। ਡੱਬਿਆ ਕਦ ਉੜਨ ਲੱਗਣਾ ਹੈ? ਓਕੇ ਰਿਪੋਰਟ। ਆਹ ਕਬੂਤਰ ਵੀ ਦੇਣਾ ਹੈ ਬਾਈ, ਇਹ ਕਿਸੇ ਦਾ ਹੀ ਆ ਕੇ ਬੈਠਿਆ ਹੋਇਆ। ਦੇਖਦੇ ਹਾਂ ਅੱਜ ਫੜਾਇਆ ਹੋਊਗਾ ਜੱਸਾ, ਪਰ ਹੈ ਨਹੀਂ ਘਰੇ। ਚਲੋ ਚੱਲਦੇ ਹਾਂ ਹੁਣ ਆਪਾਂ ਥੱਲੇ ਨੂੰ। ਲੋ ਮਿੱਤਰੋ, ਕਮੈਂਟ ਬੋਲ ਕੇ ਬਲੌਗ ਦੀ ਐਂਡਿੰਗ ਕਰ ਦਈਏ। ਬਾਬਾ ਟਰਾਂਸਪੋਰਟ, ਠੀਕ ਹੈ ਵੀਰ ਜੀ, ਆਵਾਂਗੇ ਪਿੰਡ। ਠੀਕ ਹੈ ਵੀਰੇ। ਅਰਪਣ ਟਵਾਣਾ, ਸਵਰਾਜ ਮਾਹੀ, ਰਾਜਾ ਲਵਾਣਾ, ਦੰਦੀਵਾਲ ਫਾਰਮ, ਨਾਈਸ ਬਲੌਗ ਜੀ, thank you ਵੀਰੇ। ਸੁਰਿੰਦਰ ਭਾਰਦਵਾਜ, ਰਾਜਾ ਲਵਾਣਾ, ਬੱਬੂ ਕੌਸ਼ਿਕ, ਜੱਟ ਮਹਿਕਮਾ, ਸੈਣੀ ਲਵਦੀਪ, ਅਰਸ਼ਪ੍ਰੀਤ ਸਿੰਘ ਬਾਈ ਗੁੱਡ ਹੈ ਯਾਰ, ਸਵਾਦ ਆ ਜਾਂਦਾ ਬਲੌਗ ਦੇਖ ਕੇ। Thank you, thank you ਵੀਰੇ। ਬਸ ਥੋੜ੍ਹੇ ਜਿਹੇ ਦਿਨ ਤੱਕ ਆਪਾਂ ਧੂੜ ਕੱਢ ਦੇਣੀ ਹੈ ਬਲੌਗਾਂ ਦੀ। ਸੰਧੂ ਫਾਰਮ, ਵੈਸੇ ਜਾਨਵਰ ਸਾਰੇ ਸਿਰੇ ਤੁਹਾਡੇ। Thank you ਵੀਰੇ। ਮਨਜੀਤ ਸਿੰਘ ਮਨਜੀਤ ਵੀਰਾ USA ਵਾਲਾ, ਧੰਨਵਾਦ ਵੀਰੇ। ਜੱਟ ਮਹਿਕਮਾ, ਰਾਜਾ ਲਵਾਣਾ, ਜਸਵੀਰ ਸਿੰਘ, best of luck, thank you ਵੀਰੇ। ਸੰਧੂ ਫਾਰਮ, ਬਾਈ ਜੀ ਘੋੜੀਆਂ ਵੀ ਦਿਖਾਇਆ ਕਰੋ। ਹਾਂਜੀ ਹਾਂ ਵੀਰੇ, ਹੁਣ ਇੱਥੇ ਫਾਰਮ ਤੇ ਲੈ ਆਇਆ ਕਰਨੀ ਆਪਾਂ ਨੇ। ਅਰਮਾਨ ਗਿੱਲ ਬਾਈ, ਕਬੂਤਰਾਂ ਦੇ ਪਾਣੀ ਬਾਰੇ ਦੱਸ ਕਿਵੇਂ ਬਣਦਾ। ਕੋਈ ਨਹੀਂ ਵੀਰੇ, ਉਹ ਵੀ ਵੀਡੀਓ ਬਣਾ ਲਾਂਗੇ। ਹਰਸ਼ ਪੰਧੇਰ, ਕਾਲੇ ਪੈਰਾਂ ਵਾਲਾ ਬੱਚਾ। ਹਾਂਜੀ ਹਾਂ ਵੀਰੇ, ਉਹ ਬੱਚਾ ਵਧੀਆ। ਚਲੋ ਉਹਦੇ ਮਾਂ-ਬਾਪ ਹੈਗੇ ਵੀਰੇ, ਹੋਰ ਭਰਾ, ਭੈਣ ਭਰਾ ਹੈਗੇ ਉਹਦੇ, ਤਾਂ ਹੀ ਮੈਂ ਰੱਖੇ ਹੋਏ ਨੇ। ਹੁਣ ਐਤਕੀ ਜੋੜੇ ਨਵੇਂ ਲਾਵਾਂਗੇ ਆਪਾਂ। ਬਾਈ ਟਾਈਮ ਦੱਸ ਦਿਆ ਕਰੋ ਪਲੀਜ਼। ਠੀਕ ਹੈ, ਠੀਕ ਹੈ ਵੀਰੇ। ਪਾਲਮਵੀਰ ਸਿੰਘ ਬਾਈ, ਜੱਸੂ ਨੂੰ ਡਿਲੀਵਰੀ ਕਰਦੀ ਨਾਨਕੇ, ਲੋੜ ਹੈ ਸਾਨੂੰ ਇਹਨਾਂ ਦੀ। ਹਾਂ ਵੀਰੇ, ਜੱਸੂ ਪਹੁੰਚ ਗਿਆ ਅੱਜ ਨਾਨਕੇ। ਸ਼ੌਂਕੀ ਪੰਡਤ ਬਾਈ, ਮੈਂ ਵੀ ਬਲੌਗ ਬਣਾਉਣਾ ਪਰ ਕੋਈ ਸਪੋਰਟ ਨਹੀਂ ਕਰਦਾ। ਆ ਵੀਰੇ ਦਾ ਚੈਨਲ ਕਰ ਲਿਓ ਯਾਰ ਸਬਸਕ੍ਰਾਈਬ, ਸ਼ੌਂਕੀ ਪੰਡਤ। ਸੁਦੇਸ਼ ਕੁਮਾਰੀ ਭਾਜੀ ਕਬੂਤਰ ਦੇ ਦਿਓ। ਕੋਈ ਨਹੀਂ, ਕੋਈ ਨਹੀਂ, ਲੈ ਜਿਓ। ਸ਼ੌਂਕੀ 30 ਵਾਲਾ, ਬਾਜੀ ਨਹੀਂ ਛੱਡਦੇ ਤੁਸੀਂ। ਵੀਰੇ ਮੈਂ ਤੁਹਾਨੂੰ ਦੱਸਿਆ ਸੀ ਉਧਰ ਮੌਸਮ ਖਰਾਬ ਹੋ ਗਿਆ ਸੀ, ਇਹ ਹੁਣ ਨਾ ਪਿੰਡ ਮੁੰਡੇ ਦੀ ਡੈਥ ਹੋ ਗਈ ਯਾਰ, ਹੈ ਵੀ ਆਪਣਾ ਹੀ ਖਾਸ, ਆਪਣਾ ਹੀ ਮੰਨ ਲਓ ਹੋਈ ਆ, ਉਹਦੇ ਕਰਕੇ ਦੇਖਦੇ ਹਾਂ, ਕੋਈ ਨਹੀਂ। ਆਕਾਸ਼ਦੀਪ ਸਿੰਘ, ਕੇ ਧਾਲੀਵਾਲ, ਅਰਪਣ ਟਵਾਣਾ, ਯੁਵਰਾਜ ਦਿਓਲ, ਸ਼ੌਂਕੀ ਮਹਿਰਾ, ਜਸਪ੍ਰੀਤ ਟਵਾਣਾ ਵੀਰਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਮਿਲਦੇ ਹਾਂ ਅਗਲੀ ਵੀਡੀਓ 'ਚ।